ਬੜੇ ਅਧਿਕਾਰ ਜਿਹੜੇ ਸਾਰਿਆਂ ਨੂੰ ਬਰਾਬਰਤਾ ਦੇ ਦਿੰਦੇ ਆ। ਵੰਡ ਤੋਂ ਪਹਿਲਾਂ ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਸਿੱਖਾਂ ਨੂੰ ਬਣਦਾ ਹੱਕ ਉਹਨਾਂ ਦਾ ਦਿੱਤਾ ਜਾਏਗਾ, ਤੇ ਜੇ ਅਸੀਂ ਕਿਸੇ ਗੱਲ ਤੋਂ ਬੇਈਮਾਨੀ ਕਰਦੇ ਹਾਂ ਤੇ ਸਿੱਖ ਆਪਣਾ ਹੱਕ ਲੈਣਾ ਜਾਣਦੇ ਨੇ, ਇਸ ਕਰਕੇ ਅਸੀਂ ਮੁਕਰਾਂਗੇ ਨਹੀਂ। ਸੰਤਾਲੀ ਦੀ ਵੰਡ ਹੋਈ ਤੇ ਇਸ ਦੇਸ਼ ਦੇ ਜਿਹੜੇ ਕਾਬਜ ਹੋਣ ਵਾਲੇ ਸਨ ਉਹ ਜਸ਼ਨ ਮਨਾ ਰਹੇ ਆ, ਕਿਉਂਕਿ ਉਹਨਾਂ ਨੂੰ ਵੱਖਰਾ ਦੇਸ਼ ਮਿਲ ਗਿਆ। ਇੱਕ ਪਾਸੇ ਉਹ ਜਸ਼ਨ ਵਿੱਚ ਡੁੱਬੇ ਹੋਏ ਆ, ਦੂਜੇ ਪਾਸੇ ਜਿਹੜੇ ਲੜਨ ਵਾਲੇ ਆ, ਜਿਨ੍ਹਾਂ ਦੀਆਂ ਜ਼ਮੀਨਾਂ ਵੰਡੀਆਂ ਗਈਆਂ, ਉਹ ਗੱਡਿਆਂ ਤੇ, ਰੇਲਾਂ ਤੇ, ਟਰੱਕਾਂ ਤੇ ਧੱਕੇ ਖਾ ਰਹੇ ਆ ਆਪਣੀ ਜਾਨ ਬਚਾਉਣ ਵਾਸਤੇ। ਉਹ ਆਪਣਾ ਸਾਰਾ ਕੁਝ ਛੱਡ ਕੇ ਆਪਣੀ ਜਾਨ ਬਚਾਉਣ ਵਾਸਤੇ।